ਸੇਰ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਮੀ ਇਹਨਾਂ ਦੀ ਨਿਸਾਨੀ ਇੱਕ ਵਿਲੱਖਣ ਕੁਰਬਾਨੀ ਹੈ ਜਿਨ੍ਹਾਂ ਨੂੰ ਇੱਕ ਤੋਂ 350 ਸਾਲ ਪਹਿਲਾਂ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ ਉਸ ਮਹਾਨ ਗੁਰੂ ਨੂੰ ਯਾਦ ਕਰਨ ਲਈ ਸ਼ਰਧਾ ਪੈਂਟ ਕਰਨ ਲਈ ਪੰਜਾਬ ਸਰਕਾਰ ਵੱਲੋਂ ਇੱਕ ਮਹੀਨੇ ਦੇ ਪ੍ਰੋਗਰਾਮ ਜਿਹੜੇ ਉਲੀਕੇ ਗਏ ਸਨ ਉਸ ਉਸ ਦੇ ਵਿੱਚ ਜਿਹੜਾ ਹੈ ਮਠੰਡੇ ਵਾਲਾ ਪ੍ਰੋਗਰਾਮ ਜਿੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਨਾਲ ਸਾਰੇ ਹੀ ਸੰਗਤ ਨੂੰ ਵੱਧ ਤੋਂ ਵੱਧ ਜਾਣਕਾਰੀ ਗੁਰੂ ਸਹਿਬਾਨ ਉਹਨਾਂ ਦੇ ਇਤਿਹਾਸ ਸੀ ਸ਼ਹੀਦਾਂ ਦੀ ਦੇਣ ਲਈ ਇਹ ਉਪਰਾਲਾ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਸੋ ਸਾਰੇ ਪ੍ਰਸ਼ਾਸਨ ਦਾ ਸਿਵਲ ਪ੍ਰਸ਼ਾਸਨ ਦਾ ਜੀ ਨੇ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਬੜੇ ਸ਼ਰਦਾ ਨਾਲ ਇਸ ਨੂੰ ਲੋਕਾਂ ਅੱਗੇ ਪੇਸ਼ ਕੀਤਾ ਤੇ ਸੰਗਤ ਨੇ ਆ ਕੇ ਇਹਦੇ ਵਿੱਚ ਦਰਸ਼ਨ ਦੇ ਕੇ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਇਸ ਮਹੀਨੇ ਵਿੱਚ ਕੀ ਖਾਸ ਰਹੇਗਾ ਜੀ ਜਿਹੜਾ ਅ ਵਿਖੋ ਜੀ ਖਾਸ ਜਿਹੜਾ ਗੁਰੂ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਜਿਹੜੀ ਮੇਰਾ ਖਿਆਲ ਕਿਤੇ ਮਿਸਾਲ ਨਹੀਂ ਮਿਲਦੀ ਇੱਕ ਸ਼ਹੀਦ ਦਾਦੇ ਦੇ ਪੋਤੇ ਸਨ ਤੇ ਸ਼ਹੀਦ ਪੋਤਰੇ ਦੇ ਦਾਦਾ ਸੀ ਉਹਨਾਂ ਨੂੰ ਯਾਦ ਕਰਦੇ ਆ ਸਾਰਾ ਹੀ ਕੌਮ ਸਾਰਾ ਨਾਟਕ ਲੈਵਾ ਜਿਹੜਾ ਪੰਥ ਹੈ ਇਸ ਤੋਂ ਇਲਾਵਾ ਬਨੁਖਤਾ ਸਾਰੀ ਕਿਉਂਕਿ ਜਿਹੜਾ ਇਹ ਦਿਨ ਹੈ ਇਹਨਾਂ ਦਿਨਾਂ ਵਿੱਚ ਉਹ ਵਿਰਾਗ ਵੀ ਆ ਜਾਂਦਾ ਹੈ ਉਸ ਪ੍ਰੋਗਰਾਮ ਨੂੰ ਅੱਗੇ ਤੋਰਨ ਦੇ ਲਈ ਇਹ ਜਾਣਕਾਰੀ ਹਿੱਤ ਪੰਜਾਬ ਸਰਕਾਰ ਵੱਲੋਂ ਔਰ ਜਿੱਥੇ-ਜਿੱਥੇ ਗੁਰੂ ਸਾਹਿਬਾਂ ਗੁਰੂ ਸਾਹਿਬਾਨ ਦਾ ਲੰਘਾ ਬਣਿਆ ਜਾਣ ਦਾ ਉਹਨਾਂ ਥਾਵਾਂ ਤੇ ਜਿੱਥੇ-ਜਿੱਥੇ ਜੋ ਲੋੜਾਂ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ ਉਹਨੇ ਜਿਹੜੇ ਚਾਰ ਜਿਹੜੇ ਨਗਰ ਕੀਰਤਨ ਪੱਖੋ ਵਕਰ ਥਾਵਾਂ ਤੇ ਅਰੰਧਪੁਰ ਸਾਹਿਬ ਵਿੱਚ ਆ ਕੇ ਉਹ ਸ਼ਰਧਾ ਭੇਟ ਕਰਨਗੇ ਔਰ ਇਸ ਤੋਂ ਇਲਾਵਾ ਜਿੱਥੇ-ਜਿੱਥੇ ਉਹ ਸਾਹਿਬ ਗਏ ਜਿਹੜੇ ਰਸਤੇ ਗਏ ਉਹਨਾਂ ਦੀ ਸੇਵਾ ਸਭਾਲ ਪੰਜਾਬ ਸੁਕਰਤ ਹੈ